ਕੋਈ ਨਾ ਗਗਨ, ਤੂੰ ਮਨ ਨਾ ਖਰਾਬ ਕਰ, ਅਸੀਂ ਹੈਗੇ ਆ, ਅਸੀਂ ਆਪ ਹੀ ਕਰ ਲਾਂਗੇ ਗੱਲ।
ਨਾ ਏਡੀ ਕੀ ਗੱਲ ਹੋ ਗਈ ਸੀ ਐ ਭੱਜ ਕੇ ਆਉਣ ਵਾਲੀ ਮੰਮੀ?
ਚਲੋ ਊਂ ਆਏ ਹੈ ਨਾ, ਫਿਕਰ ਜਾ ਮੁੱਕ ਗਿਆ। ਆਪਣੀ ਬਹੂ ਵੀ ਵਧੀਆ ਆ ਗਈ, ਚਲ ਜਮਾਈ ਵੀ ਆਪਣਾ ਕੋਈ ਮਾੜਾ ਨਹੀਂ, ਵਧੀਆ ਹੈਗਾ। ਬਾਕੀ ਤਾਂ ਵਰਤੇ ਤੋਂ ਪਤਾ ਲੱਗਦਾ ਹੈ। ਤੇ ਪਰ ਅੱਜ ਦੀ ਘੜੀ ਠੀਕ ਹੈ ਸਾਰਾ ਕੁਛ ਆਪਣਾ ਤਾਂ, ਚੱਲ ਨਾ ਫਿਕਰ ਜਾ ਮੁੱਕ ਗਿਆ ਹਨਾ।
ਪਰਮਾਤਮਾ ਜੋ ਕਰਦਾ ਚੰਗਾ ਹੀ ਕਰਦਾ ਹੈ।
ਹਾਂ, ਨਹੀਂ ਆਪਣੇ ਕਰਮ ਹੀ ਚੰਗੇ ਕੀਤੇ ਹੋਏ ਤੀਗੇ ਹੈ ਵੀ ਜਿਹੜਾ ਇੰਨਾ ਤਾਂ ਨਹੀਂ ਐ ਹੋ ਜਾਂਦਾ, ਕੋਈ ਨਾ ਕੋਈ ਕਿਸੇ ਪਾਸੋਂ ਤਾਂ ਕੋਈ ਤਕਲੀਫ ਹੁੰਦੀ ਹੋਈ ਹੈ, ਪਰ ਆਪਾਂ ਨੂੰ ਨਾ ਕਿਸੇ ਪਾਸੋਂ ਕੋਈ ਫਿਕਰ ਨਹੀਂ ਰਿਹਾ ਹੁਣ।
ਚੰਗੀ ਕੀਤੀ ਹੈ।
ਚੱਲ ਹਾਂ ਹਾਂ, ਤਾਂ ਹੀ ਤਾਂ ਕਹਿੰਦੇ ਆ ਵੀ ਪਰਮਾਤਮਾ ਨੇ ਆਪਣਾ ਬਹੁਤ ਵਧੀਆ ਕਰਤਾ।
ਉਹ ਆਪਾਂ ਕਿਸੇ ਦਾ ਮਾੜਾ ਨਹੀਂ ਕਰਿਆ ਕਦੇ, ਹਰੇਕ ਦਾ ਚੰਗਾ ਕਰਦੇ ਹਾਂ, ਚੰਗਾ ਸੋਚਦੇ ਹਾਂ, ਇਸੇ ਕਰਕੇ ਆਪਣਾ ਚੰਗਾ ਹੋਇਆ।
ਮੈਂ ਤਾਂ ਕਹਿੰਦੀ ਆ ਬੈਰੀ ਤੋਂ ਬੈਰੀ ਦਾ ਵੀ ਵਧੀਆ ਕਰੇ ਜਿਵੇਂ ਆਪਣਾ ਕਰਤਾ ਪਰਮਾਤਮਾ ਨੇ।
ਹੁਣ ਤੂੰ ਬੜਾ ਟੋਕਾ ਟਾਕੀ ਨਾ ਕਰਿਆ ਕਰ ਉਹਨਾਂ ਨਾਲੇ, ਕੰਮ ਤੋਂ ਪਰਾਂ ਰਿਹਾ ਕਰ, ਆਪੇ ਕਰ ਲਿਆ ਕਰਨਗੀਆਂ।
ਮੈਂ ਤਾਂ ਨਾ ਉਹ ਕੋਈ ਰਸੋਈ 'ਚ ਕੰਮ ਹੀ ਨਹੀਂ ਕਰਨ ਦਿੰਦੀ। ਜੇ ਭਾਂਡੇ ਮਾਂਜਦੀ ਹਾਂ ਤਾਂ ਕਹੂਗੀ, ਨਾ ਮੰਮੀ ਤੂੰ ਨਾ ਮਾਂਜ, ਮੈਂ ਆਪੇ ਮਾਂਜ ਲੂੰਗੀ। ਜੇ ਮਾੜਾ ਮੋਟਾ ਮੈਂ ਹੋਰ ਕੁਛ ਕਰਦੀ ਹਾਂ ਕੰਮ ਧੰਦਾ, ਰਸੋਈ 'ਚ ਕੁਛ ਵੀ ਨਹੀਂ ਕਰਨ ਦਿੰਦੀ ਹੈਗੀ। ਕਹਿੰਦੀ ਹੈ ਕਿ ਰੋਟੀ ਵੀ ਮੈਂ ਤੈਨੂੰ ਕਹਿੰਦੀ ਮੰਜੇ 'ਤੇ ਫੜਾ ਦੂੰਗੀ। ਮੈਂ ਕਿਹਾ ਐਂ ਤਾਂ ਭਾਈ ਮੇਰੇ ਵੀ ਗੋਡੇ ਗੂਡੇ ਖੜ ਜਾਣਗੇ, ਵੀ ਚੱਲ ਐਂ ਮਾੜਾ ਮੋਟਾ ਤਾਂ ਮੈਂ ਕੁਛ ਕਰਾਂ। ਕਹਿੰਦੀ ਮੰਮੀ ਤੁਸੀਂ ਸਾਰੀ ਉਮਰ ਕਰ ਲਿਆ ਕੰਮ, ਬਥੇਰਾ ਕਰ ਲਿਆ, ਕਹਿੰਦੀ ਹੁਣ ਨਹੀਂ ਤੁਸੀਂ ਕਰਨਾ ਹੈਗਾ ਕੁਛ ਵੀ।
ਚਲੋ ਬਹੁਤ ਵਧੀਆ ਫਿਰ ਤਾਂ, ਜੇ ਇੰਨਾ ਸੋਚਦੇ ਨੇ।
ਹਾਂ, ਘਰਾਣੇ ਘਰ ਦੀ ਐ, ਸਿਆਣੀ ਐ ਕੁੜੀ।
ਲੈ ਕੰਮ ਤਾਂ ਨਿਬੜ ਗਏ ਤੇ ਮੈਨੂੰ ਲੱਗਦਾ ਬੇਬੇ ਬਾਪੂ ਉਹ ਬੈਠੇ ਨੇਗੇ, ਪੁੱਛਦੀ ਹੈਗੀ ਜੀ ਵੀ ਚਾਹ ਬਣਾਵਾਂ, ਪੁੱਛ ਕੇ ਆਉਣੀ ਹੈਗੀ, ਜਾਨੀ ਆ। ਬੇਬੇ ਐ ਪੁੱਛਦੀ ਸੀਗੀ, ਮੈਂ ਕਿਹਾ ਚਾਹ ਬਣਾ ਦਾਂ?
ਹਾਂ ਪੁੱਤ, ਚਾਹ ਤਾਂ ਬਣਾ ਲੈ, ਤੇਰੇ ਬਾਪੂ ਨੂੰ ਤਾਂ ਗੁੜ ਦੀ ਬਣਾ ਦੀ, ਸ਼ੂਗਰ ਹੈ ਨਾ, ਤੇ ਮੈਨੂੰ ਚਾਹੇ ਖੰਡ ਦੀ ਬਣਾ ਕੇ ਦੇ ਦੀ।
ਹਾਂ ਹਾਂ, ਮੈਂ ਬਣਾਉਣੀ ਆ ਬੇਬੇ।
ਬਣਾ ਲੈ ਵਧੀਆ ਜੀ, ਚੰਗਾ। ਹਾਂ ਹੈ ਬਿੱਕਰ ਦੇ ਬਾਪੂ ਹਨਾ, ਚੱਲ ਵਧੀਆ ਹੈਗਾ ਵਿਚੋਲੇ ਨੇ ਜਿਹੜਾ ਇੰਨਾ ਵਧੀਆ ਰਿਸ਼ਤਾ ਕਰਾਤਾ। ਨਹੀਂ ਆਉਂਦੀਆਂ ਇੰਨੀਆਂ ਤੇਜ਼ ਨੇ ਅੱਜ ਕੱਲ੍ਹ ਤਾਂ, ਜਮੀ ਨਹੀਂ ਨਾ ਬੋਲਣ ਚੱਲਣ ਦਿੰਦੀਆਂ ਨੇ, ਆਖਣਗੀਆਂ ਸੱਸ ਹੀ ਕੰਮ ਕਰੀ ਜਾਵੇ। ਦੇਖ ਲੈ 2 ਮਹੀਨੇ ਹੋ ਗਏ ਆਈ ਨੂੰ, ਮੈਨੂੰ ਤਾਂ ਨਾ ਇਹਨੇ ਡੱਕਾ ਨਹੀਂ ਕਦੇ ਕਿਹਾ ਵੀ ਕੰਮ ਕਰ ਲੈ ਤੂੰ, ਸਾਰਾ ਕੰਮ ਆਪ ਹੀ ਕਰੀ ਜਾਂਦੀ ਰਹਿੰਦੀ ਹੈ। ਤੇ ਮੈਨੂੰ ਕਹੂਗੀ ਮੈਂ ਮੰਜੇ ਤੇ ਫੜਾ ਦੂੰ ਤੈਨੂੰ ਰੋਟੀ।
ਤੂੰ ਤਾਂ ਵਿਚੋਲੇ ਦੀ ਬਾਹਲੀ ਤਾਰੀਫ ਕਰੀ ਜਾਂਦੀ ਹੈ, ਅੱਜ ਕੱਲ੍ਹ ਤਾਂ ਵਿਚੋਲਿਆਂ ਦੇ ਛਿੱਤਰ ਪੈਂਦੇ ਨੇ, ਕੌਣ ਇੰਨੀ ਤਾਰੀਫ ਕਰਦਾ ਹੈ?
ਆਪਾਂ ਨੂੰ ਤਾਂ ਨਾ ਰੱਬ ਵਰਗਾ ਵਿਚੋਲਾ ਮਿਲਿਆ ਹੈਗਾ, ਇੰਨੇ ਵਧੀਆ ਬੰਦੇ ਟਕਰਾ ਤੇ, ਵਰਤਣ ਵਾਲੇ ਨੇ ਬੰਦੇ, ਬਹੁਤ ਵਧੀਆ ਨੇ ਬੰਦੇ ਉਹ।
ਬਿੱਕਰ ਦੀ ਬੇਬੇ, ਰਮਨ ਦਾ ਸੁਭਾਅ ਵੀ ਬਹੁਤ ਵਧੀਆ ਹੈ, ਕਿਸੇ ਕੰਮ ਤੋਂ ਅੱਕਦੀ ਨਹੀਂ, ਸਾਰਾ ਦਿਨ ਕੰਮ ਧੰਦਾ ਕਰਦੀ ਰਹਿੰਦੀ ਹੈ।
ਨਹੀਂ, ਬਿੱਕਰ ਕਿਹੜਾ ਆਪਣਾ ਮਾੜਾ ਹੈਗਾ, ਬਿੱਕਰ ਵੀ ਨਰਮ ਹੈ, ਅੱਜ ਕੱਲ੍ਹ ਦੇ ਮੁੰਡਿਆਂ ਚੋਂ ਨਹੀਂ ਹੈਗਾ ਉਹ। ਨਹੀਂ ਤਾਂ ਅੱਜ ਕੱਲ੍ਹ ਦੇ ਮੁੰਡੇ ਤਾਂ ਮਾਂ ਪਿਓ ਨੂੰ ਸਿਆਣਦੇ ਨਹੀਂ ਹੈਗੇ। ਆਪਾਂ ਨੂੰ ਤਾਂ ਦੇਖ ਲੈ ਵਿਚਾਰਾ ਕਦੇ ਕੋਈ ਜਵਾਬ ਨਹੀਂ ਦਿੰਦਾ, ਕੋਈ ਕੰਮ ਨੂੰ ਕਹਿ ਦਈਏ ਆਪਾਂ ਚਾਹੇ।
ਲਓ ਬੇਬੇ ਜੀ, ਚਾਹ ਪੀ ਲਓ, ਤੇ ਇਹ ਬਾਪੂ ਜੀ ਦੀ ਹੈ ਗੁੜ ਵਾਲੀ ਤੇ ਆਹ ਤੁਹਾਡੀ ਹੈਗੀ।
ਅੱਛਾ ਮੈਂ ਤਾਂ ਨਾ ਤੁਹਾਨੂੰ ਐ ਕਹਿੰਦੀ ਸੀਗੀ, ਉਹਨਾਂ ਦੇ ਨਾ ਚੁਗਲਾਂ ਦੇ ਵਿਆਹ ਸੀ, ਕਹਿ ਕੇ ਗਏ ਤੀਗੇ, ਮੇਰੇ ਤਾਂ ਯਾਦ ਹੀ ਨਾ ਰਿਹਾ, ਗੱਲ ਦਿਮਾਗ ਚੋਂ ਹੀ ਨਿਕਲ ਗਈ। ਤੁਸੀਂ ਉਹਨਾਂ ਦੇ ਨਾ ਸ਼ਗਨ ਦੇ ਆਓ, ਮੈਂ ਤਾਂ ਕਹਿੰਦੀ ਜਾ ਕੇ।
ਤੁਸੀਂ ਪਹਿਲਾਂ ਦੱਸਣਾ ਸੀ ਫਿਰ, ਜਦੋਂ ਕਹਿ ਕੇ ਸੀ ਆਪਣਾ ਤਾਂ ਉਹਨਾਂ ਨਾਲ ਜਾਣਾ ਆਉਣਾ ਸੀਗਾ, ਨਾਲੇ ਆਪਾਂ ਦੁੱਧ ਫੜਾਏ ਆਉਂਦੇ 4 ਦਿਨ ਉਹਨਾਂ ਦੇ।
ਫਿਰ ਉਦੋਂ ਹੁਣ ਬਸ ਤੈਨੂੰ ਦੱਸਿਆ ਜਾਂਦੇ ਆ ਵੀ ਮੇਰੇ ਤਾਂ ਦਿਮਾਗ ਚੋਂ ਗੱਲ ਨਿਕਲ ਗਈ।
ਯਾਦ ਰੱਖਿਆ ਕਰੋ ਫਿਰ।
ਹੋਰ ਭੁੱਲ ਗਈ। ਚੱਲ ਐਂ ਕਰੋ, ਹੁਣ ਤੁਸੀਂ ਉਹਨਾਂ ਦੇ ਸ਼ਗਨ ਦੇ ਆਓ।
ਸ਼ਗਨ ਦੇ ਆਊਂ।
ਰਾਮਨਾ ਕੁੜੇ, ਰਾਮਨਾ।
ਹਾਂਜੀ ਬੇਬੇ ਜੀ।
ਮੈਂ ਤਾਂ ਐਂ ਕਹਿੰਦੀ ਤੀ ਪੁੱਤ, ਨਾਲ ਤਾਂ ਕੱਪ ਲੈ ਜਾ।
ਹਾਂਜੀ।
ਨਾ ਨਾ ਸੰਦੂਖ ਚੋਂ ਉੱਥੇ ਪੈਸੇ ਪਏ ਨੇ, ਤੇਰੇ ਬਾਪੂ ਨੂੰ ਲਿਆ ਦੇ, ਉਹਨਾਂ ਦੇ ਸ਼ਗਨ ਦੇ ਆਊਗਾ।
ਹਾਂ, ਲਿਆ ਦਿੰਦੀ ਹਾਂ ਜੀ।
ਹੋਰ ਲਿਆ ਦੇ, ਉੱਥੇ ਪਏ ਨੇ, ਮੈਂ ਧਰੇ ਨੇ।
ਲਿਆ ਦਿੰਦੀ।
ਚੱਲ ਪੁੱਤ ਨਾ ਲਿਆਈ ਫਿਰ, ਹੈਗੇ ਨੇ ਪੈਸੇ ਇਹਨਾਂ ਕੋਲੇ, ਦੇ ਆਉਣਗੇ ਸ਼ਗਨ।
ਚੱਲ ਫਿਰ ਮੈਂ ਸ਼ਗਨ ਦੇ ਹੀ ਆਵਾਂ ਉਹਨਾਂ ਦੇ, ਨਾਲੇ ਪਿੰਡ 'ਚ ਜਾ ਆਊਂ।
ਜਾਂ ਬਾਗ ਜੋ ਦੇ ਆਓ ਸ਼ਗਨ।
ਚੱਲ ਚੰਗਾ ਬੇਬੇ, ਫਿਰ ਮੈਂ ਨਾਲੇ ਆ ਭਾਂਡੇ ਮਾਂਜ ਆਉਣੀ ਹੈਗੀ।
ਹੋਰ ਪੁੱਤ ਮਾਂ ਜਾ। ਚੱਲ ਬਿੱਕਰ ਕਿੱਧਰ ਗਿਆ?
ਬਿੱਕਰ ਅੱਜ ਪਿਆ ਸੀਗਾ ਅੰਦਰ, ਕਹਿੰਦਾ ਬੁਖਾਰ ਹੋਇਆ ਪਿਆਗਾ।
ਬੁਖਾਰ ਹੋ ਗਿਆ?
ਹਾਂ, ਉਹ ਤਾਂ ਮੈਂ ਗੋਲੀ ਦਿੱਤੀ ਸੀਗੀ, ਕਹਿੰਦਾ ਦੇਖਦਾਂਗਾ। ਮੈਂ ਆਖਿਆ ਸੀ, ਮੈਂ ਡਾਕਟਰ ਨੂੰ ਦਿਖਾਇਆ ਤੇ ਕਹਿੰਦਾ ਚੱਲ ਕੇਰਾਂ ਗੋਲੀ ਲੈਤੀ ਹੈਗੀ, ਫਿਰ ਦੇਖਦਾਗਾ।
ਨਹੀਂ ਪੁੱਤ, ਅੱਜ ਕੱਲ੍ਹ ਨਾ ਬੁਖਾਰ ਜੇ ਬਾਹਲੇ ਮਾੜੇ ਚੱਲ ਰਹੇ ਨੇ, ਉਹਨੂੰ ਐਂ ਕਹਦੇ ਡਾਕਟਰ ਤੋਂ ਦਿਖਾ ਕੇ ਦਵਾਈ ਲਿਆ ਕੋਈ ਚੱਜ ਦੀ।
ਹਾਂ, ਉਹੀ ਕਹਿੰਦੇ ਨੇ ਆ ਜਿਹੜਾ ਚਿਕਨ ਗੁਨੀਆ ਤੇ ਉਹੀ ਬੁਖਾਰ ਕਹਿੰਦੇ ਨੇ।
ਹਾਂ।
ਹਾਂ, ਉਹੀ ਹੋਇਆ ਨਾ ਪਿਆ ਹੋਵੇ। ਮੈਂ ਕਿਹਾ ਮੈਂ ਦਿਖਾਇਆ ਮਾੜਾ ਜਿਹਾ।
ਹੋਰ ਘਰ ਦੀ ਦਵਾਈ ਨਾਲ ਨਹੀਂ ਠੀਕ ਆਉਣਾ, ਉੱਥੇ ਡਾਕਟਰ ਕੋਲੇ ਵਗ ਜੇ, ਉੱਥੋਂ ਲਿਆਵੇ ਦਵਾਈ ਕੋਈ।
ਹਾਂ, ਇਹ ਤਾਂ ਹੈਗਾ।
ਹੋਰ ਚੰਗਾ।
ਚੱਲ ਠੀਕ ਹੈ ਬੇਬੇ। ਫੋਨ ਵੱਜੀ ਜਾਂਦਾ ਗਾ, ਪਤਾ ਨਹੀਂ ਕਿਹਦਾ, ਦੇਖਦੀ। ਹੈਲੋ, ਸਤਿ ਸ਼੍ਰੀ ਅਕਾਲ ਭੂਆ ਜੀ। ਹਾਂ, ਠੀਕ ਠਾਕ, ਵਧੀਆ। ਤੁਸੀਂ ਠੀਕ ਹੋ ਭੂਆ ਜੀ? ਹਾਂਜੀ ਹਾਂਜੀ ਭੂਆ ਜੀ, ਠੀਕ ਆ, ਵਧੀਆ। ਤੁਸੀਂ ਦੱਸੋ, ਆਪਣਾ ਪਰਿਵਾਰ ਵਧੀਆ? ਹਾਂ, ਕਰਾਉਣੀ ਆ ਮੈਂ ਭੂਆ ਜੀ, ਕਰਾਉਣੀ। ਲੈ ਬੇਬੇ ਤਾਂ ਇੱਧਰ ਬਹਿ ਗਈ। ਬੇਬੇ ਜੀ, ਆ ਫੋਨ ਆਈ ਜਾਂਦਾ ਭੂਆ ਜੀ ਦਾ।
ਹੈਲੋ, ਸਤਿ ਸ੍ਰੀ ਅਕਾਲ ਭਾਈ, ਰਾਣੀ ਬੋਲਦੀ ਐ? ਹਾਂ ਠੀਕ ਠਾਕ ਵਧੀਆ, ਤੂੰ ਦੱਸ ਘਰੇ ਠੀਕ ਠਾਕ ਨੇ ਸਾਰੇ? ਹਾਂ ਵਧੀਆ ਠੀਕ ਠਾਕ, ਬਹੁਤ ਵਧੀਆ ਹੈਗੀ ਭਾਈ, ਸਾਡੇ ਤਾਂ ਜਿਉਂਦੀ ਵੱਸਦੀ ਰਹੇ, ਬਾਹਲਾ ਹੀ ਕੰਮ ਕਰਦੀ ਐ ਮੈਨੂੰ ਤਾਂ, ਹੋਰ ਬਾਹਲੀ ਸਿਆਣੀ ਐ, ਬਾਹਲੀ ਸੇਵਾ ਕਰਦੀ ਐ, ਹੋਰ ਜਮੀ ਡੱਕਾ ਤੋੜਨ ਦਿੰਦੀ ਮੈਨੂੰ ਤਾਂ।
ਰਾਣੀ ਭਾਈ ਅੱਜ ਦੀ ਘੜੀ ਤਾਂ ਅੱਖ 'ਚ ਪਾਈ ਨਹੀਂ ਰੜਕਦੀ, ਕੱਲ ਕਿਸੇ ਨੇ ਦੇਖੀ ਨਹੀਂ ਭਾਈ।
ਚੱਲ ਵਧੀਆ ਹੈ ਭਾਬੀ, ਤੂੰ ਤਾਂ ਕਰਮਾਂ ਵਾਲੀ ਐ ਫਿਰ, ਜੇ ਤੇਰੇ ਹੁਣ ਵਧੀਆ ਨੂੰਹ ਆ ਗਈ, ਕਦੇ ਸਾਡੇ ਵਰਗੀਆਂ ਵੀ ਆਇਆ ਕਰਨਗੀਆਂ, ਮੱਥੇ ਵੱਟ ਤਾਂ ਨੀ ਪਾਊ।
ਹੋਰ ਮੈਂ ਤਾਂ ਅੱਗੇ ਕਹਿੰਦੀ ਸੀ, ਮੈਂ ਕਿਹਾ ਮੈਂ ਫੋਨ ਕਰਦੀ ਆ, ਬਸ ਤੇਰਾ ਫੋਨ ਆ ਗਿਆ ਵੀ ਰਾਣੀ ਤੂੰ ਆ ਕੇ ਮਿਲ ਜਾ, ਨਾਲੇ ਕੁੜੇ ਦੇਖ ਜਾ, ਨਾਲੇ 4 ਦਿਨ ਲਾ ਜੀ।
ਹੋਰ ਮੈਂ ਭਾਬੀ ਆਉਣਾ ਤੀ, ਮੇਰੀ ਗੱਲ ਸੁਣ, ਆਹ ਲੰਗੜਾ ਜਿਹਾ ਬੁਖਾਰ ਨੀ ਚੱਲੀ ਜਾਂਦਾ, ਇਹ ਬਲਾਈ ਹੋ ਰਿਹਾ ਹੈਗਾ, ਨਾ ਤਾਂ ਜਵਾਕਾਂ ਨੂੰ ਹੋਈ ਜਾਂਦਾ, ਨਾ ਮੈਨੂੰ ਆਪ ਨੂੰ ਹੋ ਰਿਹਾ ਖੰਘ ਜ਼ੁਕਾਮ ਜਿਹਾ।
ਹੈਂ। ਅੱਛਾ।
ਹੋਰ ਤੇ ਜਦੋਂ ਲੋਟ ਹੋ ਗਈ ਨਾ, ਮੈਂ ਫੇਰ ਆਉਂਗੀ ਜ਼ਰੂਰ, ਤੇਰੇ ਨੂੰਹ ਨੂੰ ਦੇਖ ਕੇ ਜਾਊਂ ਨਾ, ਸ਼ਗਨ ਵੀ ਦੇ ਕੇ ਜਾਊਂਗੀ।
ਹੋਰ ਕੁੜੇ ਵਿਆਹ ਤੋਂ ਮਗਰੋਂ ਤੁਸੀਂ ਜ਼ਮੀਨ ਫੋਨ ਵੀ ਨਹੀਂ ਕਰਿਆ ਹੈਗਾ ਤੈਂ ਤਾਂ। ਤੇ ਮੈਂ ਤਾਂ ਐਂ ਤੀ, ਮੈਂ ਕਿਹਾ ਮੈਂ ਹੀ ਕਹਾਂ ਵੀ ਉਹਨਾਂ ਨੂੰ ਵੀ ਆ ਜਾਓ ਭਾਈ, ਦੇਖ ਜਾਓ ਕੁੜੇ, ਨਾਲੇ 4 ਦਿਨ ਲਾ ਜਾਓ ਆਪਦੇ ਪੇਕਿਆਂ ਦੇ ਘਰੇ, ਜੀ ਕਰਦਾ ਹੀ ਹੁੰਦਾ ਹੈ।
ਹੋਰ ਹਾਂ, ਕਰਦਾ ਹੈ, ਹੋਰ ਹੋਰ ਹੋਰ, ਨਾ ਨਾ ਜ਼ਰੂਰ ਆਉ, ਮੇਰੇ ਬਾਈ ਨੇ ਵੀ ਫੋਨ ਕਰਿਆ ਸੀ ਵੀ ਤੂੰ ਆਈ।
ਹੈਂ।
ਹੁਣ ਬਸ ਇੱਕ ਤਾਂ ਵਿਆਹ ਸ਼ਾਦੀ ਜੇ ਚੱਲੀ ਜਾਂਦੇ ਨੇ, ਬਸ ਇੱਕ ਆਹ ਦੱਸੀਆਂ ਨੇ ਤੈਨੂੰ ਮੇਰੇ ਬੁਖਾਰ ਹੋ ਰਿਹਾ। ਜਦੋਂ ਇਹ ਸੈੱਟ ਹੋ ਗਿਆ ਨਾ, ਉਦੋਂ ਬਾਅਦ ਮੈਂ ਆਉਂਗੀ, 4 ਦਿਨ ਲਾ ਕੇ ਜਾਊਂਗੀ, ਮੈਂ ਨੂੰਹ ਦੀਆਂ ਪੱਕੀਆਂ ਖਾ ਕੇ ਜਾਊਂਗੀ ਤੇਰੀ ਦੀਆਂ।
ਹੂੰ। ਹੋਰ ਨਾਲ ਦਵਾਈ ਦਵੂਈ ਲੈ ਲੈ ਕੋਈ ਚੱਜ ਦੀ ਭਾਈ, ਇਹ ਤਾਂ ਬੜਾ ਮਾੜਾ ਬੁਖਾਰ ਹੈਗਾ।
ਹੋਰ ਹੋਰ ਹੋਰ, ਆਈ ਹੋ ਰਿਹਾ ਸਾਰੀ ਕਿਤੇ ਬਸ। ਹੋਰ ਫਸਲਵਾੜੀ ਕਿਵੇਂ ਆ?
ਫਸਲਵਾੜੀ ਠੀਕ ਠਾਕ ਹੈ, ਆਪਣੇ ਕਿਵੇਂ ਹੈ?
ਅੱਛਾ, ਹਾਂ ਆਪਣੇ ਵਧੀਆ ਹੈਗੀ। ਤੇ ਹੁਣ ਇਹਦੇ ਪੇਕੇ ਪੂਕੇ ਵਧੀਆ ਆਊ ਜਾਂਦੇ ਨੇ, ਸਾਥ ਦਿੰਦੇ ਨੇ, ਸੰਧਾਰਾ ਸੱਪਾ ਵਧੀਆ?
ਹੋਰ ਉਹ ਤਾਂ ਬਲਾਈ ਵਧੀਆ ਬੰਦੇ ਨੇਗੇ, ਉਹ ਤਾਂ ਵਰਤਣ ਵਾਲੇ ਨੇ ਰਾਣੀ ਬੰਦੇ।
ਅੱਛਾ।
ਹਾਂ, ਤਾਂ ਹੀ ਤਾਂ ਕਹਿੰਦੀ ਆ ਵੀ ਜੇ ਘਰਾਣੇ ਘਰ ਦੀ ਹੈ ਤਾਂ ਅਗਲਾ ਮਾਂ ਪਿਓ ਵੀ ਉਹੋ ਜਿਹੀ ਗੱਲ ਸਿਖਾ ਕੇ ਤੋਰਦਾ ਹੈ।
ਤੋਰ ਤੇ ਹਾਂ, ਸਹੀ ਗੱਲ ਹੈ, ਹਾਂ ਸਹੀ ਗੱਲ ਹੈ।
ਹਨਾ। ਤੇ ਭਾਈ ਕੱਲ ਦਾ ਤਾਂ ਪਤਾ ਨਹੀਂ ਹੈ, ਅੱਜ ਤਾਂ ਐ ਕਹਿੰਦੇ ਆ ਵੀ ਬਹੁਤ ਵਧੀਆ ਹੈਗੀ।
ਅੱਛਾ। ਅੱਛਾ, ਚੱਲ ਵਧੀਆ, ਠੀਕ ਹੈ, ਬਸ ਮੈਂ ਆਉਂਗੀ ਫੇਰ, ਚੰਗਾ।
ਹਾਂ, ਜ਼ਮਾਨੇ ਦੇ ਮਗਰ ਜੇ ਆਪਾਂ ਸੋਚੀਏ ਤਾਂ ਵਧੀਆ।
ਹੂੰ, ਚੰਗਾ। ਹਾਂ, ਆਉਂਗੀ ਮੈਂ, ਚੰਗਾ।
ਹਾਂ, ਆ ਜੀ ਰਾਣੀ।
ਠੀਕ ਹੈ।
ਹਾਂ, ਚੰਗਾ ਭਾਈ।
ਓਕੇ।
ਰਮਨ, ਆ ਫੋਨ ਲੈ ਜਾ ਭਾਈ ਆਪਦਾ।
ਲਿਆ ਬੇਬੇ।
ਲੈ।
ਕੀ ਕਹਿੰਦੀ ਸੀ ਰਾਣੀ ਭੂਆ ਜੀ?
ਉਹ ਤਾਂ ਹੀ ਕਹਿੰਦੀ ਸੀ, ਕਹਿੰਦੀ ਮੈਂ ਆਉਣਾ ਤੀਗਾ। ਮੈਂ ਆਖਿਆ ਭਾਈ ਆ ਜਾ, ਵੀ ਵਿਆਹ ਤੋਂ ਮਗਰੋਂ ਤੂੰ ਆਈ ਹੋਈ ਨਹੀਂ ਹੈਗੀ।
ਅੱਛਾ। ਹਾਂ ਜੀ।
ਚੱਲ ਘਰ ਦੀ ਧੀ ਐ, ਆਪਾਂ ਕਹਿੰਦੇ ਹੁੰਦੇ ਆ ਹਨਾ, ਮਾਨ ਤਾਨ ਹੋ ਜਾਂਦਾ ਧੀ ਭੈਣ ਦਾ।
ਹਾਂ, ਇਹ ਤਾਂ ਹੈਗਾ।
ਤੇ ਕਹਿੰਦੀ ਤੀ, ਕਹਿੰਦੀ ਮੈਂ ਆਉਂਗੀ, ਤੇ ਕਹਿੰਦੀ ਬਿਮਾਰ ਠਮਾਰ ਜੇ ਹੋ ਰਿਹਾ, ਬੁਖਾਰ ਜੇ ਚੜ੍ਹਦੇ ਨੇ ਕਹਿੰਦੀ ਸਾਰਿਆਂ ਨੂੰ।
ਚੱਲ ਦੱਸਦਾ ਨਾ, ਲਿਆਊਗਾ ਜਾ ਕੇ ਵਿਕਰ ਜਦੋਂ ਆਉਣਾ ਹੋਇਆ ਭੂਆ ਜੀ ਨੇ।
ਹਾਂ, ਨਾ ਨਾ, ਕਹਿੰਦੀ ਮੈਂ ਆਪੇ ਆ ਜਾਊਂਗੀ, ਕਹਿੰਦੀ ਦਵਾਈ। ਮੈਂ ਕਿਹਾ ਭਾਈ ਚੱਜ ਦੀ ਕੋਈ ਦਵਾਈ ਦਵੂਈ ਲੈ ਕੇ ਆ ਜੀ, ਗੇੜਾ ਮਾਰ ਜੀ।
ਹਾਂ।
ਤੇ ਕਹਿੰਦੀ ਤੀ, ਕਹਿੰਦੀ ਚੱਲ ਕੋਈ ਨਾ ਮੈਂ ਰਾਤ ਕੱਟ ਜੂੰਗੀ, ਆ ਜੂੰਗੀ ਭਾਬੀ।
ਠੀਕ ਹੈ ਬੇਬੇ।
ਹਾਂ।
ਆਏ ਹਾਏ ਰੱਬਾ, ਪਾਇਆ ਬੁਖਾਰ ਜਿਹਾ ਭੰਨ ਦਿੰਦਾ ਗਾ। ਦੇਖਦੇ ਆ ਡਾਕਟਰ ਨੂੰ ਦਿਖਾ ਦਖੂ ਆਉਣਾ, ਕਿਤੇ ਹੋਰ ਨਾ ਲੰਗੜਾ ਬੁਖਾਰ ਹੋ ਜੇ।
ਕਿਵੇਂ ਪੁੱਤ, ਠੀਕ ਹੈਗਾ ਹੁਣ?
ਹਾਂ, ਹੁਣ ਤਾਂ ਬੁਖਾਰ ਤਾਂ ਠੀਕ ਲੱਗਦਾ ਵੀ, ਹੱਡ ਪੈਰ ਦੁਖੀ ਜਾਂਦੇ ਨੇ।
ਪੁੱਤ ਡਾਕਟਰ ਨੂੰ ਦਿਖਾਇਆ, ਇਹ ਤਾਂ ਕਹਿੰਦੇ 2-2 ਮਹੀਨੇ ਠੀਕ ਨਹੀਂ ਆਉਂਦਾ ਹੈਗਾ।
ਹੋਰ ਤੜਕੇ ਜੇ ਚੜ ਕੇ ਪਤਾ ਨਹੀਂ ਕੀ ਗੱਲ ਹੋਈ ਸੁਨੇਹਾ।
ਹਾਂ, ਫਿਰ ਤੂੰ ਚੱਜ ਦੀ ਦਵਾਈ ਲਿਆ ਡਾਕਟਰ ਨੂੰ, ਐ ਘਰੇ ਨਹੀਂ ਠੀਕ ਆਉਣਾ ਹੈਗਾ ਪੈ ਕੇ।
ਚੱਲ ਮੈਂ ਜਾਨਾ ਫਿਰ, ਮੈਂ ਡਾਕਟਰ ਦਿਖਾਇਆ ਆਉਣਾ।
ਹੋਰ ਜਾਇਆ।
ਲੈ ਮੈਂ ਧਾਰਾਂ ਕੱਢ ਕੇ ਲਿਆਵਾਂ, ਫੇਰ ਹੀ ਸਬਜ਼ੀ ਬਣਾਉਂਗੀ।
ਮੈਂ ਕਹਿੰਦੀ ਰਹਾਂ, ਮੈਂ ਕਿਹਾ ਸਬਜ਼ੀ ਸੁਬਜੀ ਜਿਹੜੀ ਬਣਾਉਣੀ ਹੈ, ਲਸਣ ਗੰਢਾ ਲੈ ਮੈਨੂੰ ਫੜਾ ਦੇ ਪੁੱਤ, ਮੈਂ ਉੱਥੇ ਬੈਠ ਕੇ ਛਿੱਲ ਲੂੰਗੀ, ਨਾਲ ਤਾਂ ਨਾਲ ਸਬਜ਼ੀ ਕੱਟ ਦੂੰ।
ਹਾਂ ਬੇਬੇ। ਕੋਈ ਨਾ ਬੇਬੇ, ਮੈਂ ਆਪੇ ਚੀਰ ਲੂੰਗੀ ਸਬਜ਼ੀ, ਨਾਲੇ ਲਸਣ ਗੰਢਾ ਆਪੇ ਚੀਰ ਲੂੰਗੀ।
ਕੋਈ ਨਾ ਪੁੱਤ, ਲੈ ਮੈਂ ਚੀਰ ਦਿੰਦੀ, ਨਾਲ ਤਾਂ ਸਬਜ਼ੀ ਕੱਟ ਦੂੰਗੀ ਤੇ ਨਾਲ ਮੈਂ ਲਸਣ ਗੰਢਾ ਚੀਰ ਦੂੰਗੀ। ਲੈ ਹੁਣ ਤੂੰ ਸਾਰੇ ਕੰਮ ਕਿਵੇਂ ਕਰੇਂਗੀ? ਤੈਨੂੰ ਕਿਹੜਾ ਕੋਈ ਮਾੜਾ ਕਹਿੰਦਾ ਹੈਗਾ? ਦੇਖ ਤੂੰ ਤਾਂ ਸਾਰਾ ਦਿਨ ਤਾਂ ਮੈਨੂੰ ਕੋਈ ਕੰਮ ਨਹੀਂ ਕਰਨ ਦਿੰਦੀ ਹੈਗੀ, ਮਾੜਾ ਮੋਟਾ ਤਾਂ ਮੈਨੂੰ ਕਰਨਾ ਹੀ ਚਾਹੀਦਾ ਹੈਗਾ।
ਚੱਲ ਕੋਈ ਨਾ ਬੇਬੇ, ਮੈਂ ਤੈਨੂੰ ਫੜਾ ਦਿੰਦੀ ਹਾਂ ਲਸਣ ਤਾਂ ਕੇ, ਮੈਂ ਪਹਿਲਾਂ ਧਾਰ ਕੱਢ ਲਿਆ, ਮੈਂ ਫਿਰ ਹਨੇਰਾ ਹੋਈ ਜਾਂਦਾ। ਜੇ ਤੈਨੂੰ ਭੁੱਖ ਲੱਗੀ ਹੈ ਤਾਂ ਮੈਂ ਉਹ ਕਰ ਦਿੰਦੀ ਹਾਂ, ਤੌੜੀ 'ਚ ਦੁੱਧ ਪਿਆਗਾ, ਮੈਂ ਤੈਨੂੰ ਲਿਆ ਦਿੰਦੀ ਹਾਂ।
ਨਾ ਪੁੱਤ, ਮੈਂ ਰੋਟੀ ਨਾਲ ਹੀ ਪੀ ਲੂੰਗੀ ਦੁੱਧ ਤਾਂ, ਫਿਰ ਭੁੱਖ ਜੀ ਮਰ ਜੂ ਰੋਟੀ ਦੀ।
ਹਾਂ ਚੱਲ ਮੈਂ ਫਿਰ ਧਾਰ ਕੱਢ ਲਿਆ ਮੈਂ, ਫਿਰ ਆ ਕੇ ਉਹ ਕਰਦੇ ਆਪਾਂ ਸਬਜ਼ੀ।
ਹੋਰ ਮੈਂ ਫੇਰ ਪੀ ਲੂੰ।
ਬਸ ਤਾਂ ਪਿੰਡ 'ਚ ਸਾਰਾ ਦਿਨ ਹੀ ਲੰਘ ਗਿਆ, ਪਤਾ ਨਹੀਂ ਰੋਟੀ ਰਾਟੀ ਬਣਾਈ ਹੈ ਕਿ ਨਾ। ਦੇਖਦੇ ਆ ਚੱਲ ਅੰਦਰ ਜਾ ਕੇ।
ਲੈ ਬਾਹਲਾ ਹੀ ਟਾਈਮ ਲਾਇਆ ਏ, ਕਿੱਥੇ ਵਗ ਗਏ ਸੀ ਇੰਨਾ ਟਾਈਮ?
ਉਹ ਪਹਿਲਾਂ ਉੱਥੇ ਗੁਰਦੁਆਰੇ ਕੋਲੇ ਤਾਂਸ ਖੇਡੀ ਗਏ, ਫਿਰ ਸਾਈਡੀ 'ਚ ਭਰਤ ਪੈਂਦੀ ਸੀ, ਉੱਥੇ ਵਗ ਗਏ। ਫਿਰ ਮੈਂ ਕਿਹਾ ਚਾਹ ਪੀ ਕੇ ਆਉਂਦਾ, ਉਹਨਾਂ ਨੂੰ ਕਿਹਾ ਚਾਹ ਤਾਂ ਉਰੇ ਆਉਂਦੀ ਹੈ, ਉੱਥੇ ਉਹਨਾਂ ਨੇ ਚਾਹ ਪੀਤੀ, ਫਿਰ ਉੱਥੇ ਹੀ ਬੈਠ ਕੰਮ ਧੰਦਾ ਕਰੀ ਗਏ, ਬੈਠੇ ਰਹੇ, ਗੱਲਾਂ ਮਾਰੀ ਗਏ
ਹੋਰ ਸਾਰਾ ਦਿਨ ਲੈ ਗਿਆ।
ਸਾਰਾ ਦਿਨ। ਫਿਰ ਬਸ ਉੱਥੋਂ ਕਹਿੰਦੇ ਬਗ ਜੀ, ਸਾਰੇ ਹੀ ਬੈਠੇ ਸੀ ਉੱਥੇ।
ਮੈਂ ਤਾਂ ਇਹ ਕਹਿੰਦੀ ਤੀ ਵੀ ਖੇਤ ਗੇੜਾ ਮਾਰੇ ਆਉਂਦੇ, ਦੇਖ ਆਉਂਦੇ ਵੀ ਕਣਕ ਹਰੀ ਹੋ ਗਈ ਕਿ ਨਾ। ਤੂੰ ਤਾਂ ਉੱਥੇ ਹੀ ਬੈਠੇ ਰਹੇ ਸਾਰਾ ਦਿਨ।
ਬਿਕਰ ਗਿਆ ਤਾਂ ਹੈਗਾ ਖੇਤ, ਮੈਂ ਜਾ ਕੇ ਵਿੱਚ ਕੀ ਕਰੂੰਗਾ ਉਹਨਾਂ ਦੇ, ਟੰਗ ਅੜਾਊਂਗਾ ਆਪਦੇ ਵਿੱਚ।
ਕਾਹਨੂੰ, ਜੇ ਆਪਾਂ ਖੇਤ ਬੰਨੇ ਗੇੜਾ ਮਾਰੀ ਜਾਈਏ ਨਾ ਤਾਂ ਖੇਤ ਵੀ ਕਦਰ ਕਰਦਾ ਬੰਦੇ ਦੀ। ਹੁਣ ਬੁੜੇ ਠੇਰੇ ਨੂੰ ਖੇਤ ਗੇੜਾ ਤਾਂ ਮਾਰਨਾ ਹੀ ਚਾਹੀਦਾ ਨਾ, ਹੁਣ ਉਹ ਇਕੱਲਾ ਵੀ ਕੀ ਕਰੇ।
ਤੂੰ ਮੈਨੂੰ ਮੱਤਾਂ ਜੀਆਂ ਨਾ ਦਿਆ ਕਰ ਬਾਹਲੀਆਂ, ਮੈਨੂੰ ਸਾਰਾ ਪਤਾ ਹੈ।
ਚੱਲ ਤੁਸੀਂ ਤੁਰ ਫਿਰ ਕੇ ਥੱਕ ਗਏ ਹੋਵੋਗੇ, ਪੈ ਜਾਓ ਜਾ ਕੇ।
ਕੀ ਹੋਇਆ ਬੇ, ਲੜੀ ਜਾਂਦੇ ਹੋ?
ਉਹਦਾ ਪੁੱਤ ਤੇਰੇ ਬਾਪੂ ਨੂੰ ਕਹਿੰਦੀ ਸੀ, ਮੈਂ ਕਿਹਾ ਤੁਸੀਂ ਖੇਤ ਗੇੜਾ ਗੂੜਾ ਮਾਰਿਆ ਆਉਂਦੇ ਵੀ ਇਕੱਲਾ ਬਿੱਕਰ ਵੀ ਕੀ ਕਰੇ ਵਿਚਾਰਾ, ਵੀ ਕਣਕ ਨਿਕਲੇ ਹੀ ਕਿ ਨਾ। ਮੈਂ ਤਾਂ ਐਂ ਕਹਿੰਦੀ ਸੀ।
ਮੈਨੂੰ ਕਿੱਥੇ ਟਿਕਣ ਦਿੰਦੀ ਆ, ਸਾਰਾ ਦਿਨ ਉਹ ਕਰੀ ਜਾਂਦੇ ਆ। ਰੋਟੀ ਬਣ ਗਈ ਤਾਂ ਵਿਕਰ ਮੈਨੂੰ ਬੋਲ ਮਾਰ ਦਿੰਦਾ, ਬਾਹਰੇ ਜਾਂਦਾ ਭਾਈ।
ਨਾ ਬੇ, ਮੈਂ ਬਾਗਿਆ ਦੀ ਖੇਤਾਂ ਕਣਕ ਤਾਂ ਵਧੀਆ ਹਰੀ ਹੋ ਗਈ ਸਾਰੀ, ਦੋ ਤਿੰਨ ਓੜੇ ਜਾਓ ਘੱਟ ਹਰੇ ਹੋਏ ਆ, ਉਹ ਚ ਬੀ ਹੋਰ ਪਾ ਦਾਂਗੇ, ਹੋ ਜੂਗੀ ਹਰੀ। ਐਵੇਂ ਕਾਹਨੂੰ ਬਾਪੂ ਨੂੰ ਬਾਹਲਾ ਕਹੀ ਜਿਹੜੇ ਨੇ ਕਿ ਉਹਨੂੰ ਕਰਨ ਦੇ ਆਰਾਮ।
ਚੱਲ ਵੀ ਮੈਂ ਤਾਂ ਐਂ ਕਹਿੰਦੀ ਸੀ ਵੀ ਚੱਲ ਤੇਰਾ ਬਾਪੂ ਵੀ ਮਾੜਾ ਮੋਟਾ ਤੇਰੇ ਨਾਲ ਕੰਮ ਕਰਾ ਦੇ। ਹੁਣ ਐ ਕਿਹੜਾ ਇਹ ਬੈਠਣ ਨੂੰ ਹਜੇ ਕਿਹੜਾ ਇਹਦੀ ਇੰਨੀ ਉਮਰ ਹੋਈ ਹੈਗੀ ਵੀ ਤੈਨੂੰ ਵੀ ਇਕੱਲੇ ਨੂੰ ਔਖਾ ਹੈਗਾ।
ਲੈ ਬੇ, ਤੁਹਾਡਾ ਵੀ ਲੜੇ ਬਿਨਾਂ ਮਤਲਬ ਰੋਟੀ ਹਾਜ਼ਮੇ ਆਉਂਦੀ ਨਹੀਂਗੀ।
ਨਹੀਂ ਪੁੱਤ, ਤੂੰ ਵੀ ਨਾ ਉਹਦੇ ਪਿਓ ਨੂੰ ਕੁਝ ਕਹਿਣ ਨਹੀਂ ਦਿੰਦਾ ਹੈਗਾ ਹੈ ਵੀ ਮਾੜਾ ਮੋਟਾ ਤਾਂ ਉਹ ਕੁਛ ਕਰੇ, ਸਾਰਾ ਦਿਨ ਵਿਹਲੇ ਦਾ ਲੰਘਦਾ ਹੈਗਾ ਉਹਦਾ।
ਉਹ ਐਂ ਮੈਂ ਤਾਂ ਨਹੀਂ ਕੁਛ ਕਹਿਣ ਦਾ, ਚੱਲ ਜਿੰਨਾ ਕਰੀ ਜਾਂਦਾ ਉਨੀ ਵਧੀਆ ਹੈ, ਕਬੀਲਦਾਰੀ ਤਾਂ ਉੱਤਲਾ ਕੰਮ ਹੀ ਕਰੀਏ, ਉਹੀ ਬਥੇਰਾ ਹੁੰਦਾ ਹੈਗਾ।
ਫੇਰ ਵੀ ਐ ਹੁਣ ਸਾਰਾ ਦਿਨ ਉਹ ਤਾਂ ਗੋਡੇ ਖੜ ਜਾਣਗੇ ਜੇ ਨਾ ਕੰਮ ਧੰਦਾ ਕਰਿਆ। ਤੂੰ ਐ ਕਰ ਫਿਰ, ਉਧਰ ਰਾਮਨ ਧਾਰਾਂ ਕੱਢਣ ਗਈ ਐ, ਉੱਥੇ ਪਸ਼ੂਆਂ ਨਾਲ ਉਹਦਾ ਕਰਾ ਦੇ ਮਾੜਾ ਮੋਟਾ ਕੱਖ ਕੰਡੇ ਦਾ।
ਨਾ ਬੰਦ ਹੈ ਮੈਂ ਤਾਂ ਪਸ਼ੂ ਅੰਦਰ ਮੈਂ ਨਹੀਂ ਨਾ ਠੰਡ ਹੋ ਰਹੀ ਹੈ ਹੁਣ।
ਹੋਰ ਉਹ ਇਕੱਲੀ ਵੀ ਹੁਣ ਕੀ ਕਰੂਗੀ ਵਿਚਾਰੀ। ਹੋਰ
ਬੇਬੇ, ਫੋਨ ਵੱਜੀ ਜਾਂਦਾ ਮਤਲਬ ਅੰਦਰ।
ਫੋਨ ਆਈ ਜਾਂਦਾ ਕਿਸ ਦਾ?
ਹਾਂ।
ਚੱਲ ਦੇਖਦੀ ਆ ਮੈਂ।
ਉਧਰ ਲੋੜ ਨੂੰ ਉਹਨੂੰ ਲੋੜ।
ਹੈਲੋ, ਕੌਣ? ਅੱਛਾ, ਗਗਨ ਹੈਗੀ। ਸਤਿ ਸ੍ਰੀ ਅਕਾਲ ਪੁੱਤ, ਹੋ ਠੀਕ ਹੈ? ਕਿਵੇਂ ਤੜਕੀ ਤੜਕੇ ਫੋਨ ਜਲਾ ਲਿਆ? ਅੱਛਾ, ਆ ਜੀ ਫਿਰ। ਹਾਂ, ਆ ਜਾ ਪੁੱਤ, ਕੋਈ ਨਾ। ਹਾਂ, ਠੀਕ ਹੈ, ਚੰਗਾ।
ਕਿਹਦਾ ਫੋਨ ਸੀ ਬੇਬੇ?
ਉਹ ਤਾਂ ਗਗਨ ਦਾ ਸੀ ਪੁੱਤ ਫੋਨ।
ਅੱਛਾ, ਕੀ ਕਹਿੰਦੀ ਸੀ? ਰਾਜੀ ਖੁਸ਼ੀ ਆ ਔਰ ਸਾਰੇ?
ਹਾਂ, ਠੀਕ ਠਾਕ ਹੈ। ਉਹ ਕਹਿੰਦੀ ਮੈਂ ਮਿਲਣ ਆਉਂਦੀ ਆ, ਕਹਿੰਦੀ ਮੇਰਾ ਜੀ ਜਾ ਕਰੀ ਜਾਂਦਾ ਅੱਜ।
ਹਾਂ, ਚੱਲ ਆ ਜਾਣ ਦੇ।
ਹਾਂ, ਆਉਂਦੀ ਹੈ ਉਹ।
ਕਿਵੇਂ ਬੇਬੇ, ਹੋਰ ਗੱਲ ਤਾਂ ਨਹੀਂ ਹੈਗੀ? ਤੂੰ ਮੂੰਹ ਹੈ ਜੇ ਕਾਹਤੋਂ ਕਰ ਲਿਆ? ਨਾਲੇ ਤੂੰ ਕਹਿੰਦੀ ਠੀਕ ਠਾਕ ਆ, ਵਧੀਆ ਸਾਰਾ ਕੁਝ।
ਪੁੱਤ ਉਹੀ ਪਤਾ ਨਹੀਂ ਕੀ ਹੋ ਰਿਹਾ ਅੱਜ ਤੜਕੇ ਦਾ ਨਾ, ਉਹੀ ਚਿੱਤ ਜਾ ਘਬਰਾਈ ਜੇ ਜਾਂਦਾ ਹੈਗਾ।
ਕੋਈ ਨਾ ਬੇਬੇ, ਜੇ ਤੇਰਾ ਚਿੱਤ ਨਹੀਂ ਠੀਕ ਹੈਗਾ ਫਿਰ ਮੈਂ ਲਾ ਲੈਣੀ ਝਾੜੂ, ਤੂੰ ਆਰਾਮ ਕਰ ਲਾ।
ਰਮਨ, ਤੂੰ ਲਾ ਦੇ ਝਾੜੂ ਅੱਜ, ਮੈਂ ਨਾ ਰਸੋਈ 'ਚ ਕੰਮ ਕਰ ਲੈਣੀ ਮਾੜਾ ਮੋਟਾ, ਜੇ ਕੋਈ ਭਾਂਡਾ ਭੁੰਡੇ ਪਿਆ ਉਹ ਮਾਂਜ ਲੈਣੀ, ਕੋਈ ਹੋਰ ਦੇਖ ਲੈਣੀ ਕੰਮ ਹੈ।
ਚੱਲ ਕੋਈ ਨਾ ਬੇਬੇ, ਝਾੜੂ ਮੈਂ ਮਾਰ ਲੈਣੀ ਐ। ਨਾਲੇ ਹੁਣ ਗਗਨ ਆਊਗੀ, ਗਗਨ ਦਾ ਤਾਂ ਇਹ ਨਹੀਂ ਪਤਾ, ਉਹ ਕਾਲੀ ਵਾਲੀ ਹੈਗੀ, ਇਹ ਨਹੀਂ ਪਤਾ ਸੁਨੇਹੀ ਆ ਜੇ।
ਚੱਲ ਪੁੱਤ, ਫਿਰ ਮੈਂ ਕਰਦੀ ਆਂ ਕਿ ਕੱਪੜੇ ਪਾ ਦੇਣੀ ਆ ਮਸ਼ੀਨ 'ਚ ਪਹਿਲਾਂ, ਫਿਰ ਕੁਝ ਹੋਰ ਕਰ ਲੂੰਗੀ।
ਹਾਂ, ਪਰ ਆਪਾਂ ਕਾਲੀ ਨਾਲ ਕੰਮ ਕਰ ਲੈਣੇ, ਫਿਰ ਤੁਸੀਂ ਆਪ ਚ ਗੱਲਾਂ ਕਰ ਲਓਗੇ ਮਾਵਾਂ ਧੀਆਂ ਨਾ ਬਹਿ ਕੇ।
ਹੋਰ ਚੱਲ ਮੈਂ ਕੱਪੜਿਆਂ ਦਾ ਨਿਬੇੜਦਾ ਨਹੀਂ।
ਹਾਂ ਹਾਂ, ਇਹ ਕਰ ਲੈਣੇ।
ਹੋਰ।
ਚੱਲ ਮੈਂ ਕਰਦੀ ਹੈਗੀ, ਤੁਸੀਂ ਅੰਦਰ ਕਰ ਲਓ। ਲੈ ਮੈਂ ਬਾਪੂ ਨੂੰ ਵੀ ਦੱਸਦਾ। ਬਾਪੂ ਜੀ, ਅੱਜ ਗਗਨ ਭੈਣ ਆਊਗੀ, ਤੁਸੀਂ ਘਰ ਹੀ ਰਹੋ ਚੰਗਾ।
ਉਹ ਤਾਂ ਭਾਈ ਮੈਂ ਮਾਨਸਾ ਜਾਣਾ ਸੀਗਾ, ਚੱਲ ਫਿਰ ਨਹੀਂ ਜਾਂਦਾ, ਉਹਨੂੰ ਮਿਲ ਕੇ ਵਗ ਜੂ।
ਹਾਂ ਹਾਂ, ਇਹ ਕਰ ਲਓ, ਮੈਂ ਝਾੜੂ ਲਾ ਦਿੰਦੀ ਹੈਗੀ।
ਗਏ ਨਹੀਂ ਮਾਨਸਾ ਨਾਲ? ਕਹਿੰਦੇ ਮਾਨਸਾ ਜਾਣਾ।
ਮੈਨੂੰ ਕਹਿੰਦੇ ਵੀ ਗਗਨ ਆਊਗੀ, ਫਿਰ ਮੈਂ ਕਿਹਾ ਚੱਲ ਮਿਲ ਕੇ ਵਗ ਜੂ ਉਹਨੂੰ ਬਾਅਦ ਚ, ਤਾਂ ਨਹੀਂ ਗਿਆ।
ਅੱਛਾ ਅੱਛਾ।
ਚੱਲ ਮੈਨੂੰ ਚਾਹ ਦੀ ਘੁੱਟੀ ਬਣਾ ਦੇ।
ਤਿੰਨ ਵਾਰੀ ਤਾਂ ਇਦੋਂ ਪਹਿਲਾਂ ਪੀ ਲਈ, ਫਿਰ ਤੁਹਾਨੂੰ ਸ਼ੂਗਰ ਵੱਧ ਜਾਂਦਾ ਹੈਗਾ।
ਮੈਂ ਕਿਹੜਾ ਖੰਡ ਦੀ ਚਾਹ ਪੀਣਾ, ਮੈਂ ਤਾਂ ਗੁੜ ਦੀ ਚਾਹ ਪੀਣਾ, ਗੁੜ ਨਾਲ ਤਾਂ ਨਹੀਂ ਸ਼ੂਗਰ ਹੁੰਦਾ। ਨਾਲੇ ਮੈਂ ਟੈਸਟ ਕਰਾਇਆ ਸੀਗਾ, ਕੰਟਰੋਲ 'ਚ ਹੈ ਹੁਣ ਤਾਂ।
ਉਹ ਨਾ ਗਗਨ ਆਉਣ ਵਾਲੀ ਹੈ, ਕਹਿੰਦੀ ਮੈਂ ਆਉਣੀ ਆ, ਫਿਰ ਉਦੋਂ ਬਣਾ ਲਾਂਗੇ ਚਾਹ ਇਕੱਠੀ।
ਚਲ ਤੁਹਾਡੀ ਮਰਜ਼ੀ ਹੈ ਫਿਰ।
ਲੈ ਆਉਂਦੀ ਹੈ ਗਗਨ ਤਾਂ, ਹੁਣ ਕਰ ਲਾਂਗੇ ਚਾਹ ਨਾਲੇ। ਸਤਿ ਸ੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ।
ਸ੍ਰੀ ਅਕਾਲ।
ਹੋ ਠੀਕ ਹੈ?
ਹਾਂ, ਠੀਕ ਹੈ।
ਉਹ ਤੂੰ ਕੱਲੀ ਆ ਗਈ, ਗੋਗੀ ਨਹੀਂ ਆਇਆ ਨਾਲ?
ਉਹਨਾਂ ਨੂੰ ਕੰਮ ਸੀਗਾ ਤਾਂ ਨਹੀਂ ਆਏ ਹੈਗੇ।
ਮੈਨੂੰ ਦੱਸ ਦਿੰਦੇ ਭਾਈ, ਮੈਂ ਜਾ ਕੇ ਲੈ ਆਉਂਦਾ।
ਉਹ ਮੈਨੂੰ ਐ ਸੀ, ਮੈਂ ਕਿਹਾ ਇੱਕ ਬੱਸ ਚੜ੍ਹਨੀ ਆ, ਬਾਹਰ ਚ ਜਾ ਕੇ ਬੱਸ ਰੁਕੂਗੀ, ਕਾਹਦੇ ਵਾਸਤੇ ਤੰਗ ਕਰਨਾ, ਚਲ ਮੈਂ ਆਪ ਹੀ ਵਗ ਜਾਂਦੀ ਆ।
ਲੈ ਰਾਮਨ ਨੂੰ ਬੋਲ ਮਾਰਾਂ। ਕੁੜੇ ਰਾਮਨਾ, ਕੁੜੇ ਪਾਣੀ ਤਾਣੀ ਲਿਆ ਭਾਈ, ਗਗਨ ਆਈ ਐ। ਪੁੱਤ ਕਿਵੇਂ ਉਦਾਸ ਜੀ ਬੈਠੀ ਐ, ਕੀ ਗੱਲ ਹੈਗੀ? ਹੈ ਹੋ ਕੀ ਗਿਆ, ਮੈਨੂੰ ਐ ਤਾਂ ਦੱਸ ਦੇ, ਦੱਸ ਗੱਲ ਕੀ ਹੋ ਗਈ?
ਆ ਲਓ ਪਾਣੀ। ਕੀ ਹੋ ਗਿਆ ਬੇਬੀ?
ਹਲੋ ਗਗਨ, ਪਾਣੀ। ਕੀ ਹੋ ਗਿਆ?
ਕੀ ਦੱਸਾਂ, ਮੈਨੂੰ ਤਾਂ ਨਾ ਤੰਗ ਵਾਲਾ ਕਰਦੇ ਨੇਗੇ। ਕਦੇ ਕਹਿਣਗੇ ਤੈਨੂੰ ਰੋਟੀਆਂ ਨਹੀਂ ਲਾਉਣੀਆਂ ਆਉਂਦੀਆਂ, ਕਦੇ ਕਹਿੰਦੇ ਤੈਨੂੰ ਕੱਪੜੇ ਨਹੀਂ ਧੋਣੇ ਆਉਂਦੇ। ਸਾਰਾ ਦਿਨ ਨਗੋਚਾਂ ਕੱਢੀ ਜਾਂਦੇ ਨੇ, ਮੈਂ ਤਾਂ ਦੁਖੀ ਕਰ ਰੱਖਿਆ ਉਹਨਾਂ ਨੇ।
ਅੱਛਾ, ਐ ਕਹਿਣ ਲੱਗ ਗਏ ਹੁਣ?
ਹਾਂ।
ਪੁੱਤ, ਇਹ ਜੀ ਕੀ ਗੱਲ ਹੈਗੀ? ਤੂੰ ਮੈਨੂੰ ਦੱਸ, ਅਸੀਂ ਕਰਾਂਗੇ ਗੱਲ। ਐ ਕਿਵੇਂ ਚੁੱਪ ਕਰਕੇ ਬਹਿ ਜਾਂਗੇ? ਜੇ ਤੰਗ ਐ ਕਿਵੇਂ ਕਰਦੇ ਨੇ ਉਹ?
ਬਸ ਮੈਂ ਤਾਂ ਤੁਹਾਨੂੰ ਦੱਸਤਾ, ਮੈਂ ਨਹੀਂ ਉੱਥੇ ਜਾਂਦੀ ਹੈਗੀ। ਨਾਲ ਤਾਂ ਮੈਂ ਸਾਰਾ ਕੰਮ ਕਰਦੀ ਹੈਗੀ, ਨਾਲੇ ਨਗੋਚਾ ਕੱਢੀ ਜਾਣਗੇ। ਉਹ ਕਹੂ ਤੈਨੂੰ ਕੱਪੜੇ ਨਹੀਂ ਪ੍ਰੈਸ ਕਰਨੇ ਆਉਂਦੇ, ਤੈਨੂੰ ਕੱਪੜੇ ਨਹੀਂ ਧੋਣੇ ਆਉਂਦੇ, ਤੇ ਉਹ ਕਹਿ ਦਿੰਦੀ ਹੈਗੀ ਤੂੰ ਰੋਟੀਆਂ ਵਿੰਗੀਆਂ ਟੇਢੀਆਂ ਲਾਉਣੀਆਂ, ਤੈਨੂੰ ਸਬਜ਼ੀ ਨਹੀਂ ਬਣਾਉਣੀ ਆਉਂਦੀ। ਸਾਰਾ ਦਿਨ ਤੜਕੇ ਤੋਂ ਲੱਗਦੇ ਨੇ ਆਥਣ ਤੱਕ ਦਿਮਾਗ ਖਰਾਬ ਕਰੀ ਰੱਖਦੇ ਨੇ। ਮੈਂ ਨਹੀਂ ਜਾਂਦੀ ਉੱਥੇ ਹੁਣ। ਨਾ ਬਸ ਕੋਈ ਗੱਲ ਨਹੀਂ ਕਰਨੀ, ਮੈਂ ਜਾਣਾ ਹੀ ਨਹੀਂ ਹੁਣ ਉੱਥੇ, ਮੈਂ ਨਹੀਂ ਜਾਂਦੀ ਹੈਗੀ।
ਕੋਈ ਨਾ, ਤੂੰ ਫਿਕਰ ਨਾ ਕਰ ਪੁੱਤ, ਅਸੀਂ ਕਰਾਂਗੇ ਗੱਲ। ਉਹਨਾਂ ਨੂੰ ਬਿਠਾ ਕੇ ਕਹਾਂਗੇ ਵੀ ਦੱਸੋ ਭਾਈ ਕੀ ਖੋਟ ਆ ਸਾਡੀ ਕੁੜੀ 'ਚ, ਤੁਸੀਂ ਬਿਨਾਂ ਮਤਲਬ ਤੋਂ ਤੰਗ ਕਰੀ ਜਾਂਦੇ ਹੋਗੇ। ਕੋਈ ਨਾ, ਤੂੰ ਜਮੀ ਨਾ ਟੈਨਸ਼ਨ ਲੈ, ਐ ਕਿਵੇਂ ਚੁੱਪ ਕਰਕੇ ਬਹਿ ਜਾਂਗੇ ਆਪਾਂ ਘਰੇ?
ਚੱਲ ਕੋਈ ਨਾ ਗਗਨ, ਤੁਸੀਂ ਕਰੋ ਗੱਲਾਂ, ਮੈਂ ਚਾਹ ਬਣਾ ਕੇ ਲਿਆਉਣੀ ਹੈ।
ਪੁੱਤ, ਫਿਰ ਤੂੰ ਕੱਲੀ ਹੋਈ ਆ ਗਈ, ਦੱਸ ਕੇ ਨਹੀਂ ਆਈ ਉਹਨਾਂ ਨੂੰ?
ਨਾ, ਮੈਂ ਨਹੀਂ ਦੱਸ ਕੇ ਆਈ ਹੈਗੀ। ਮੈਂ ਤਾਂ ਕੀ ਕੀਤਾ, ਉਹ ਮੇਰੀ ਸੱਸ ਨਾ ਤੜਕੇ ਦੀ ਲੜੀ ਜਾਂਦੀ ਸੀ ਮੇਰੇ ਨਾਲ। ਨਾਲੇ ਤਾਂ ਸਾਰਾ ਦਿਨ ਗੁਆਂਢੀਆਂ ਕੋਲ ਚੁਗਲੀਆਂ ਕਰੀ ਜਾਊਗੀ, ਨਾਲੇ ਤੜਕੇ ਦੀ ਲੱਗੀ ਸੀ ਤੂੰ ਕੱਪੜੇ ਨਹੀਂ ਚੱਜ ਨਾਲ ਧੋਂਦੀ, ਪ੍ਰੈਸ ਨਹੀਂ ਚੱਜ ਨਾਲ ਕਰਦੀ, ਸਬਜ਼ੀ ਨਹੀਂ ਬਣਾਉਣੀ ਆਉਂਦੀ, ਆਹ ਰੋਟੀਆਂ ਵਿੰਗੀਆਂ ਬਣਾਤੀਆਂ, ਫਲਾਨਾ ਧਿਉਂਕਾ। ਤੜਕੇ ਦੀ ਲੱਗੀ ਸੀ। ਮੈਂ ਜੀ ਖਿੱਚ ਗਿਆ, ਮੈਂ ਪਾ ਕੇ ਕੱਪੜੇ ਭੱਜੇ, ਮੈਂ ਤਾਂ ਕਿਸੇ ਨੂੰ ਨਹੀਂ ਦੱਸ ਕੇ ਆਈ, ਮੈਂ ਤਾਂ ਆਪੇ ਆ ਗਈ।
ਅੱਛਾ, ਕੱਲੀ ਹੋਈ ਆ ਗਈ ਫਿਰ ਤੂੰ ਤਾਂ।
ਹਾਂ।
ਨਹੀਂ, ਆਹ ਕੌਣ ਹੁੰਦਾ ਹੈ? ਲੈ ਗੋਗੀ ਤਾਂ ਆ ਹੁੰਦਾ ਹੈਗਾ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਪੁੱਤਾ, ਕੁਰਸੀ ਲੈ ਲੈ, ਬਹਿ ਜਾ।
ਨਾ ਏਡੀ ਕੀ ਗੱਲ ਹੋ ਗਈ ਸੀ ਹੈਂ ਭੱਜ ਕੇ ਆਉਣ ਵਾਲੀ? ਮੰਮੀ, ਆਹ ਦੇਖ ਲੈ, ਸਾਨੂੰ ਬਿਨਾਂ ਦੱਸੇ ਭੱਜਿਆ ਹੀ ਹੈਗੀ। ਅਸੀਂ ਨਾ ਮੰਮੀ ਭਾਲਦੇ ਫਿਰਦੇ ਰਹੇ।
ਨਾ ਪਾ ਦੇ ਫਿਰਦੇ ਹੋਵੋਗੇ ਭਾਈ, ਆਉਣਾ ਹੀ ਤੀਗਾ ਇਹਨੇ ਤਾਂ ਕੱਲੀ ਨੇ, ਜਦੋਂ ਸਾਰਾ ਦਿਨ ਤਾਂ ਤੇਰੀ ਮਾਂ ਨੀ ਟਿਕਣ ਦਿੰਦੀ ਹੈਗੀ ਇਹਨੂੰ। ਹੈ ਕਹਿੰਦੀ ਕਦੇ ਰੋਟੀਆਂ ਚ ਨੂੰ ਗੋਚਾਂ ਕੱਢਦੀ ਹੈ, ਕਦੇ ਕੱਪੜਿਆਂ ਚ ਨੂੰ ਕੱਢਦੀ ਹੈ, ਕਦੇ ਕਿਉਂ। ਹੁਣ ਇਹਨੂੰ ਆਉਂਦਾ ਨਹੀਂ ਕੁਛ? ਅਸੀਂ ਸਭ ਕੁਛ ਸਿਖਾ ਕੇ ਤਾਂ ਤੋਰੀ ਹੈ ਇਹ।
ਮੰਮੀ, ਘਰਾਂ 'ਚ ਐਡੀਆਂ ਨਿੱਕੀਆਂ ਨਿੱਕੀਆਂ ਗੱਲਾਂ ਤਾਂ ਹੁੰਦੀਆਂ ਹੀ ਰਹਿੰਦੀਆਂ ਨੇਗੀਆਂ, ਕਿੱਡੀ ਗੱਲ ਸੀ ਐ ਆਉਣ ਵਾਲੀ? ਸਾਨੂੰ ਤਾਂ ਇਹ ਬਿਨਾਂ ਦੱਸੀ ਭੱਜਿਆ ਹੀ। ਮੈਂ ਤਾਂ ਮੰਮੀ ਇਹਨੂੰ ਲੈਣ ਆਇਆ ਹੁਣ, ਚੱਲ ਮੇਰੇ ਨਾਲ ਤੁਰ।
ਅਸੀਂ ਨਹੀਂ ਭਾਈ ਤੋਰਦੇ ਕਾਕਾ, ਤੇਰੀ ਮਾਂ ਨਾਲ ਗੱਲ ਕਰਕੇ ਚਾਰ ਬੰਦਿਆਂ 'ਚ ਫਿਰ ਤੋਰਾਂਗੇ।
ਕਿਉਂ ਗੱਲ ਵਧਾਉਣੀ ਜੀ? ਆਪਾਂ ਗੱਲ ਕਰ ਲਾਂਗੇ, ਮੈਂ ਮੇਰੀ ਮੰਮੀ ਨੂੰ ਆਪੇ ਸਮਝਾ ਦੂੰਗਾ। ਤੁਸੀਂ ਇੱਕ ਵਾਰੀ ਮੇਰੇ ਨਾਲ ਤੋਰ ਦਿਓ ਇਹਨੂੰ।
ਮੰਮੀ, ਹੁਣ ਤੇਰੇ ਮੂੰਹ ਤੇ ਨਾ ਚੰਗੇ ਬਣਦੇ ਨੇ ਇਹ। ਇਹ ਵੀ ਘੱਟ ਨਹੀਂ ਹੈਗੇ, ਇਹ ਵੀ ਉਹਨਾਂ ਦੇ ਨਾਲ ਹੀ ਲੱਗੇ ਹੁੰਦੇ ਨੇ। ਮੈਂ ਨਹੀਂ ਜਾਂਦੀ ਹੈਗੀ, ਮੈਂ ਤਾਂ ਕਹਿ ਤਾ ਤੁਹਾਨੂੰ ਇੱਕ ਵਾਰੀ, ਮੈਂ ਨਹੀਂ ਜਾਂਦੀ ਹੈਗੀ।
ਦੇਖ ਪੁੱਤ, ਜੇ ਤਾਂ ਆਪਦੀ ਜ਼ਿੰਮੇਵਾਰੀ ਤੇ ਲੈ ਕੇ ਜਾਣਾ ਫੇਰ ਤਾਂ ਤੋਰ ਦਾਂਗੇ, ਨਹੀਂ ਸਾਡੀ ਸਾਡੇ ਘਰੇ ਬੈਠੀ ਹੈ।
ਮੰਮੀ, ਨਾਲੇ ਘਰਾਂ 'ਚ ਤਾਂ ਨਿੱਕੀਆਂ ਨਿੱਕੀਆਂ ਗੱਲਾਂ ਹੁੰਦੀਆਂ ਹੀ ਰਹਿੰਦੀਆਂ ਨੇਗੀਆਂ, ਕਿੱਡੀ ਕੁ ਗੱਲ ਤੀ? ਉਹ ਪ੍ਰੈਸ ਸੀ, ਪ੍ਰੈਸ ਨਹੀਂ ਸਹੀ ਹੋਈ ਸੀ, ਮਾੜਾ ਜਿਹਾ ਕਹਿਤਾ ਉਹਨੇ ਨਾਲ ਇਹ ਗੁੱਸੇ ਹੋ ਕੇ ਆ ਗਈ। ਹੁਣ ਮੈਂ ਤੁਹਾਨੂੰ ਐ ਕਹਿਣਾ ਵੀ ਮੈਂ ਆਪਦੀ ਜ਼ਿੰਮੇਵਾਰੀ ਤੇ ਲੈ ਕੇ ਜਾਂਦਾ ਇਹਨੂੰ, ਤੁਸੀਂ ਮੇਰੇ ਨਾਲ ਤੋਰ ਦਿਓ।
ਲੈ ਭਾਈ, ਐਤਕੀ ਤਾਂ ਤੁਸੀਂ ਚਲੇ ਜਾਓ, ਅਗਲੀ ਵਾਰੀ ਅਸੀਂ ਕਹਾਂਗੇ ਇਹਨਾਂ ਨਾਲ ਗੱਲ ਕਰਕੇ, ਜੇ ਕੋਈ ਤੈਨੂੰ ਸ਼ਿਕਾਇਤ ਕਰਨ ਲੱਗੇ ਜਾਂ ਪਰੇਸ਼ਾਨ ਕਰਨ ਲੱਗੇ, ਸਾਨੂੰ ਫੋਨ ਕਰਦੇ, ਅਸੀਂ ਉੱਥੇ ਜਾ ਕੇ ਗੱਲ ਕਰਕੇ ਆਵਾਂਗੇ। ਸੁਣ ਲੈ ਕਾਕਾ ਭਾਈ, ਹੁਣ ਤੈਨੂੰ ਸਮਝਾਤਾ ਬੰਦਿਆਂ ਵਾਂਗੂ।
ਨਾ ਪੁੱਤ, ਧੀਆਂ ਕਿਹੜਾ ਘਰੇ ਰੱਖੀਆਂ ਜਾਂਦੀਆਂ ਹੁੰਦੀਆਂ ਨੇ? ਧੀਆਂ ਤਾਂ ਆਪਦੇ ਘਰੇ ਹੀ ਸੋਹਣੀਆਂ ਲੱਗਦੀਆਂ ਨੇ। ਕੋਈ ਨਾ, ਤੂੰ ਲੈ ਜੀ ਜੇ ਤੂੰ ਜ਼ਿੰਮੇਵਾਰ ਬਣ ਦੇਂਗਾ।
ਹਾਂ, ਮੈਂ ਆਪਦੀ ਜ਼ਿੰਮੇਵਾਰੀ ਤੇ ਲੈ ਕੇ ਜਾਂਦਾ ਹੁਣ।
ਹਾਂ, ਚਲੋ ਫਿਰ ਅੰਦਰ ਚੱਲੋ, ਚਾਹ ਪੀ ਲਈਏ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਸੀਂ ਜੁੜੇ ਹੋ ਜੀ Pendu Parivar ਦੇ ਨਾਲ। ਜਿਨ੍ਹਾਂ ਜਿਨ੍ਹਾਂ ਨੇ ਸਾਡੀ ਵੀਡੀਓ ਨੂੰ ਐਪਰੀਸ਼ੀਏਟ ਕੀਤਾ ਜੀ, ਬਹੁਤ ਬਹੁਤ ਧੰਨਵਾਦ, ਤੇ ਅੱਗੇ ਤੋਂ ਵੀ ਸਾਨੂੰ ਇਸੇ ਤਰ੍ਹਾਂ ਸਪੋਰਟ ਕਰਦੇ ਰਹੋ ਤੇ ਵੀਡੀਓ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਆ ਕਰੋ ਜੀ। ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ। ਹੁਣ ਆਈ ਕਮੈਂਟਾਂ ਦੀ ਵਾਰੀ।
ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਹੈ ਜੀ, ਉਹਨਾਂ ਦੇ ਨਾਂ ਇਸ ਪ੍ਰਕਾਰ ਨੇ: ਸਤਪਾਲ ਸ਼ਰਮਾ, ਗੁਰਪ੍ਰੀਤ ਸਿੰਘ, ਇੰਦਰਜੀਤ ਸਿੰਘ, ਸੁਰਿੰਦਰ ਸ਼ਰਮਾ, ਗੋਬਿੰਦ ਰਾਮ, ਨਿੰਦਰ ਸਿੰਘ, ਜਸਮੀਨ ਕੌਰ, ਬਲਜੀਤ ਕੌਰ, ਜਗਦੀਸ਼ ਜਸ਼ਨ, ਰਜਿੰਦਰ ਸੇਖੋਂ, ਸੁਖ ਕੌਰ, ਸਤਨਾਮ ਸਿੰਘ, ਸੁਖਪ੍ਰੀਤ ਸਿੰਘ। ਇਹ ਉਹਨਾਂ ਦੇ ਨਾਂ ਸੀਗੇ ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਆ। ਤੁਸੀਂ ਵੀ ਕਰਦੇ ਰਿਹਾ ਕਰੋ, ਤੁਹਾਡੇ ਵੀ ਅਗਲੇ ਵੀਡੀਓ ਦੇ ਵਿੱਚ ਇਸ ਪ੍ਰਕਾਰ ਹੀ ਨਾਂ ਬੋਲੇ ਜਾਣਗੇ। ਜਿਹੜੇ ਸਾਨੂੰ ਵਧੀਆ ਕਮੈਂਟ ਕਰਦੇ, ਉਹਨਾਂ ਦੇ ਨਾਂ ਅਸੀਂ ਛਾਂਟ ਕੇ ਅਗਲੀ ਵੀਡੀਓ ਦੇ ਵਿੱਚ ਜ਼ਰੂਰ ਬੋਲ ਦਿਆਂਗੇ। ਤੇ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। WhatsApp ਗਰੁੱਪਾਂ ਦੇ ਵਿੱਚ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।